ਗੁਰਦੁਆਰਾ ਸ੍ਰੀ ਵਿਸ਼ਵਕਰਮਾ ਸਾਹਿਬ ਦੀ ਇਮਾਰਤ ਦਾ ਲੈਂਟਰ ਪਾਉਣ ਦੀ ਸ਼ੁਰੂਆਤ ਕਰਨ ਮੌਕੇ ਬਾਬਾ ਸਤਨਾਮ ਸਿੰਘ ਜੀ ਭੂਰੀ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਬੋਲਦਿਆਂ ਉਹਨਾਂ ਕਿਹਾ, ਗੁਰਦੁਆਰਾ ਸਾਹਿਬ ਦੀ ਸੇਵਾ ਲਈ ਇਲਾਕੇ ਦੀਆਂ ਸੰਗਤਾਂ ਹੁੰਮ ਹੁਮਾ ਕੇ ਅੱਗੇ ਆਉਣ। ਆਓ ਦੇਖਦੇ ਹਾਂ ਇਸ ਮੌਕੇ ਦੀਆਂ ਕੁਝ ਤਸਵੀਰਾਂ ਅਤੇ ਨਾਲ ਹੀ ਸੁਣਦੇ ਹਾਂ ਬਾਬਾ ਸਤਨਾਮ ਸਿੰਘ ਜੀ ਭੂਰੀ ਵਾਲਿਆਂ ਨੇ ਸੰਗਤਾਂ ਨੂੰ ਕੀ ਕਿਹਾ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਗੁਰਦੁਆਰਾ ਗੁਰੂ ਘਰ ਬਾਬਾ ਵਿਸ਼ਵਕਰਮਾ ਜੀ ਦਾ ਅੱਜ ਜੋ ਇਹ ਵਿਸ਼ੇਸ਼ ਲੈਂਟਰ ਪੈ ਰਿਹਾ ਹੈ, ਸਾਰੀਆਂ ਸਰਦੂਲਗੜ੍ਹ ਦੀਆਂ ਸੰਗਤਾਂ, ਪ੍ਰਧਾਨ ਸਾਹਿਬ, ਪ੍ਰਧਾਨ ਜੀ ਨਵਦੀਪ ਸਿੰਘ ਜੀ, ਬਾਬਾ ਨਛੱਤਰ ਸਿੰਘ ਜੀ ਹੈੱਡ ਗ੍ਰੰਥੀ ਔਰ ਸਾਰੀ ਸੰਗਤ, ਰਾਮਗੜ੍ਹੀਆ ਵੈਲਫੇਅਰ ਸੁਸਾਇਟੀ, ਸਾਰੀ ਸੰਗਤ, ਹੋਰ ਵੀ ਸਰਦੂਲਗੜ੍ਹ ਦੀਆਂ ਜਿੰਨੀਆਂ ਸੰਗਤਾਂ ਨੇ ਇੱਥੇ ਲੈਂਟਰ ਤੇ ਪਹੁੰਚੀਆਂ ਨੇ। ਤੇ ਮੈਂ ਹੋਰ ਵੀ ਦੱਸਣਾ ਚਾਹੂੰਗਾ ਕਿ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਇਸ ਲੈਂਟਰ ਦੇ ਵਿੱਚ, ਇਸ ਗੁਰੂ ਘਰ ਦੇ ਵਿੱਚ ਸਹਿਯੋਗ ਦਿਓ, ਤਾਂ ਕਿ ਜੇ ਗੁਰੂ ਘਰ ਜੋ ਹੈ ਇਹ ਤੁਹਾਡੀਆਂ ਸੰਗਤਾਂ ਨਾਲ ਹੀ ਜੋ ਹੈ ਨੇਪਰੇ ਚੜ੍ਹਨਾ, ਸੰਗਤਾਂ ਦੇ ਤਿਲ ਫੁੱਲ ਨਾਲ ਨੇਪਰੇ ਚੜ੍ਹਨਾ। ਸੋ ਸਾਰੀਆਂ ਸੰਗਤਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਇਹ ਲੈਂਟਰ ਪੈ ਰਿਹਾ, ਬੜੀ ਖੁਸ਼ੀ ਵਾਲੀ ਗੱਲ ਹੈ ਬਾਬਾ ਵਿਸ਼ਵਕਰਮਾ ਜੀ ਦਾ। ਸੋ ਸਾਰੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ, ਸਾਰੀਆਂ ਸੰਗਤਾਂ ਲੈਂਟਰ ਦੀ ਸੇਵਾ ਕਰ ਰਹੀਆਂ ਨੇ, ਕਾਰ ਸੇਵਾ ਚੱਲ ਰਹੀ ਹੈ। ਸੋ ਸਾਰੀਆਂ ਸੰਗਤਾਂ ਨੂੰ ਮੇਰੀ ਬੇਨਤੀ ਹੈ ਕਿ ਸੰਗਤਾਂ ਵੱਧ ਤੋਂ ਵੱਧ ਇਸ ਗੁਰੂ ਘਰ ਦਾ ਸਹਿਯੋਗ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਗੁਰੂ ਸਾਹਿਬ ਜੀ ਦੇ ਮਹਾਂਵਾਕ ਅਨੁਸਾਰ ਅੱਜ ਖੁਸ਼ੀਆਂ ਭਰਿਆ ਦਿਹਾੜਾ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੇ ਬੜੇ ਸਮੇਂ ਤੋਂ ਜਿਹੜੇ ਇਸ ਸਥਾਨ ਦੀ ਸੇਵਾ ਹੋਣੀ ਸੀ, ਤੇ ਮਹਾਰਾਜ ਨੇ ਸੁਭਾਗਾ ਦਿਨ ਬਖਸ਼ਿਆ ਹੈ, ਜੋ ਪਿਛਲੇ ਮਹੀਨੇ ਆਰੰਭ ਕੀਤਾ ਸੀ, ਅੱਜ ਲੈਂਟਰ ਪੈ ਰਿਹਾ ਹੈ। ਸੰਗਤਾਂ, ਸ਼ਹਿਰ ਨਿਵਾਸੀ ਸੰਗਤਾਂ, ਇਹ ਮਹੱਲਾ ਨਿਵਾਸੀ ਸੰਗਤਾਂ, ਰਾਮਗੜ੍ਹੀਆ ਭਾਈਚਾਰਾ, ਸਾਰੀ ਮਾਰਕੀਟ ਔਰ ਸ਼ਹਿਰ ਨਿਵਾਸੀ ਜਿੰਨੇ ਵੀ ਸਾਰੇ ਭਾਈਚਾਰੇ ਮਿਲ ਕੇ ਗੁਰੂ ਘਰ ਦੀ ਸੇਵਾ ਲਈ ਇੱਥੇ ਹਾਜ਼ਰ ਹੋਏ ਹਨ। ਵੱਧ ਚੜ੍ਹ ਕੇ ਮਾਇਆ ਦੀ ਸੇਵਾ ਵੀ ਕਰ ਰਹੇ ਹਨ, ਹੱਥੀਂ ਵੀ ਸੇਵਾ ਕਰ ਰਹੇ ਹਨ। ਇਸ ਕਰਕੇ ਮੈਂ ਸਭ ਲਈ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ, ਪ੍ਰਮਾਤਮਾ ਸਭ ਨੂੰ ਖੁਸ਼ੀਆਂ ਬਖਸ਼ੇ। ਜੋ ਜੋ ਸੇਵਾ ਕਰ ਰਹੇ ਸਭ ਤੇ ਮਹਾਰਾਜ ਮਿਹਰਾਂ ਦਾ ਹੱਥ ਰੱਖਣ, ਤਨ ਮਨ ਧਨ ਨਾਲ ਕੀਤੀ ਸੇਵਾ ਪ੍ਰਵਾਨ ਹੋਵੇ। ਬਾਕੀ ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੀਆਂ ਸੰਗਤਾਂ ਚਲੋ ਕੋਈ ਰੁਝੇਵੇਂ ਕਰਕੇ ਅੱਜ ਨਹੀਂ ਪਹੁੰਚ ਸਕੀਆਂ, ਜਾਂ ਮਾਇਆ ਦੀ ਸੇਵਾ ਵਜੋਂ ਵੀ ਰਹਿੰਦੀਆਂ ਨੇ, ਉਹਨਾਂ ਨੂੰ ਬੇਨਤੀ ਹੈ, ਕਿਉਂਕਿ ਹਜੇ ਇੱਕ ਹੋਰ ਛੱਤ ਪੈਣੀ ਹੈ। ਇਹ ਤਾਂ ਲੰਗਰ ਹਾਲ ਦੀ ਛੱਤ ਹੈ, ਉੱਪਰ ਦਰਬਾਰ ਸਾਹਿਬ ਦੀ ਛੱਤ ਪੈਣੀ ਹੈ। ਇਸ ਵਾਸਤੇ ਸੋ ਸੰਗਤਾਂ ਨੇ ਵੱਧ ਚੜ੍ਹ ਕੇ ਜਿਵੇਂ ਵੀ ਕਿਸੇ ਪਾਸ ਮਹਾਰਾਜ ਦਾ ਮਾਇਆ ਦੇ ਗੱਫੇ ਆਉਂਦੇ ਨੇ, ਇੱਕ ਵਾਰੀ ਦਿਓ, ਦੋ ਵਾਰੀ ਦਿਓ, ਤਿੰਨ ਵਾਰੀ ਦਿਓ, ਕਿਉਂਕਿ ਖੁੱਲ੍ਹੇ ਹੱਥ ਨਾਲ ਮਹਾਰਾਜ ਦੀ ਘਰ ਦੀ ਸੇਵਾ ਕਰੋਗੇ, ਗੁਰੂ ਸਾਹਿਬ ਦੀਆਂ ਕਿਰਪਾ ਹੋਣਗੀਆਂ। ਬਾਕੀ ਮੈਂ ਆਪ ਚੈਨਲ ਵਾਲਿਆਂ ਦਾ ਵੀ, ਕੁਲਵਿੰਦਰ ਸਿੰਘ ਜੀ ਦਾ, ਜੋ ਸਾਡਾ ਸਰਦੂਲਗੜ੍ਹ ਚੈਨਲ ਚਲਾ ਰਹੇ ਨੇ, ਜਿੰਨੀਆਂ ਵੀ ਸੇਵਾਵਾਂ ਸ਼ਹਿਰ 'ਚ ਹੁੰਦੀਆਂ ਨੇ, ਬਹੁਤ ਵਧੀਆ ਇਹ ਆ ਕੇ ਕਵਰ ਕਰਦੇ ਨੇ। ਤੇ ਵਿਸ਼ੇਸ਼ ਕਰਕੇ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀ ਸੰਗਤ ਵੱਲੋਂ ਅਤੇ ਆਪਣੇ ਵੱਲੋਂ ਇਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੀ ਵੱਡੀ ਸੇਵਾ ਜਿਹੜੀ ਅੱਗੇ ਸੰਗਤਾਂ ਤੱਕ ਪਹੁੰਚਾਉਂਦੇ ਹਨ। ਬਹੁਤ ਬਹੁਤ ਧੰਨਵਾਦ। ਮਹਾਰਾਜ ਸਭ ਨੂੰ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।